ਸਾਉਣ ਭਾਦੋਂ ਦੇ ਦਿਨ ਹੈ, ਬਰਸਾਤ ਦਾ ਮੌਸਮ ਹੈ, ਕੋਈ 8-9 ਵਜੇ ਹੈ। ਇੱਕ ਵੇਸਵਾ ਦਾ ਚੁਬਾਰਾ ਹੈ, ਇੱਕ ਕੰਜਰੀ ਦਾ ਕੋਠਾ ਹੈ, ਜੋ ਆਪਣਾ ਚਮੜਾ ਵੇਚਦੀ ਸੀ ਦਮੜੇ ਵਾਸਤੇ। ਉਸ ਦਾ ਕਿਸੇ ਨੇ ਦਰਵਾਜ਼ਾ ਖੜਕਾਇਆ। ਉਸ ਨੇ ਸੋਚਿਆ ਹੋਵੇਗਾ ਕੋਈ ਮੇਰੇ ਜਿਸਮ ਦਾ ਵਪਾਰੀ। ਜਦੋਂ ਦਰਵਾਜ਼ਾ ਖੋਲ੍ਹਿਆ, ਸਾਹਮਣੇ ਕੀ ਦੇਖਿਆ, ਬੜੀ ਹੀ ਸ਼ਾਂਤ ਜਿਹੀ ਮੂਰਤ, ਚਿੱਟੇ ਕੱਪੜੇ ਪਾਏ, ਚਿੱਟਾ ਹੀ ਸਿਰ ਤੇ ਪਰਨਾ ਬੱਧਾ, ਚਿੱਟਾ ਹੀ ਗਲ ਵਿੱਚ ਸਾਫਾ ਪਾਇਆ ਤੇ ਚਿੱਟਾ ਹੀ ਉਸ ਦਾ ਦਾੜ੍ਹਾ। ਸਾਦੀ ਜਿਹੀ ਮੂਰਤ ਨੇਤਰਾਂ ਦੇ ਸਾਹਮਣੇ ਦੇਖੀ। ਹਜੇ ਬੀਬੀ ਨੇ ਕੋਈ ਬੋਲ ਨਹੀਂ ਸੀ ਕੱਢਿਆ। ਉਹ ਸਾਧੂ, ਉਹ ਮਹਾਤਮਾ, ਉਹ ਤੱਤਬੇਤੇ, ਉਹ ਆਤਮਦਰਸ਼ੀ ਬ੍ਰਹਮ ਗਿਆਨੀ ਮਹਾਂਪੁਰਖ ਬੋਲਿਆ, ਧੀਏ, ਕੀ ਮੈਂ ਅੱਜ ਦੀ ਰਾਤ ਇੱਥੇ ਬਤੀਤ ਕਰ ਸਕਦਾ? ਉਸ ਦੇਵੀ ਨੇ, ਉਸ ਬੀਬੀ ਨੇ, ਉਸ ਬੱਚੀ ਨੇ ਜ਼ਿੰਦਗੀ ਵਿੱਚ ਆਪਣੀ ਹੋਸ਼ੋ ਹਵਾਸ ਦੇ ਵਿੱਚ ਪਹਿਲੀ ਵਾਰੀ ਧੀ ਸ਼ਬਦ ਸੁਣਿਆ ਸੀ। ਉਸ ਦੀ ਚੀਖ ਨਿਕਲੀ, ਨੇਤਰਾਂ ਦੇ ਵਿੱਚੋਂ ਹੰਝੂ ਵਗੇ। ਉਹਨੇ ਤੱਤੇ ਤੱਤੇ ਹੰਝੂਆਂ ਦੇ ਨਾਲ ਸਾਧ ਦੇ ਚਰਨ ਮਲ ਮਲ ਕੇ ਧੋਤੇ ਤੇ ਕਿਹਾ, ਮਹਾਤਮਾ ਜੀ, ਕਿਉਂ ਨਹੀਂ, ਕਿਉਂ ਨਹੀਂ, ਤੁਸੀਂ ਰਹਿ ਸਕਦੇ ਹੋ। ਭਾਈ ਗੁਰਦਾਸ ਜੀ ਕਹਿੰਦੇ, ਉਹ ਸਾਰੀ ਰਾਤ ਪਰਮੇਸ਼ਰ ਦੀ ਬੰਦਗੀ ਕਰਦੇ ਰਹੇ। ਸਾਰੀ ਰਾਤ ਪਰਮਾਤਮਾ ਦੀ ਯਾਦ ਦੇ ਵਿੱਚ ਬਤੀਤ ਹੋਈ। ਦਿਨ ਚੜ੍ਹਿਆ। ਮਹਾਤਮਾ ਜੀ ਕਹਿੰਦੇ, ਬੇਟਾ, ਮੈਂ ਹੁਣ ਇੱਥੋਂ ਚਲਾ ਜਾਣਾ ਹੈ। ਉਸ ਬੱਚੀ ਨੇ, ਉਸ ਬੀਬੀ ਨੇ ਫਰਿਆਦ ਕੀਤੀ, ਮੈਂ ਆਪਣੇ ਜੀਵਨ ਦੇ ਵਿੱਚ ਬੜਾ ਕਾਮ ਰਸ ਮਾਣਿਆ, ਪਰ ਇਹ ਰਾਮ ਰਸ ਐਸਾ ਕਿ ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਜਿਨ ਪੀਆ ਸਾਰ ਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖ ਖੋਏ। ਕਹਿ ਨਾਨਕ ਹੋਰ ਅਨਰਸ ਸਭ ਵੀਸਰੇ, ਜਾ ਹਰ ਵਸੈ ਮਨ ਆਏ। ਬੀਬੀ ਕਹਿੰਦੀ, ਐਸਾ ਰਸ ਮੈਨੂੰ ਕਦੇ ਨਹੀਂ ਆਇਆ। ਮੈਂ ਰੂਹਾਨੀਅਤ ਦੀਆਂ ਮੰਜ਼ਲਾਂ ਨੂੰ ਛੋਹਿਆ। ਮੈਂ ਇਸ ਆਨੰਦ ਨੂੰ ਮਾਣ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਚਾਹੁੰਦੀ ਹਾਂ। ਜੀਵਨਾ ਸਫਲ ਜੀਵਨ, ਸੁਣ ਹਰ ਜਪ ਜਪ ਸਦ ਜੀਵਨਾ। ਮਹਾਤਮਾ ਨੇ ਕਿਹਾ, ਬੇਟਾ ਨਹੀਂ, ਮੈਂ ਤੇਰੇ ਕੋਲ ਸਦਾ ਨਹੀਂ ਰਹਿ ਸਕਦਾ। ਉਸ ਵੇਸਵਾ ਨੇ ਕਿਹਾ, ਕੋਈ ਨਿਸ਼ਾਨੀ ਦੇ ਜਾਓ। ਭਾਈ ਗੁਰਦਾਸ ਜੀ ਨੇ ਲਿਖਿਆ, ਦੁਰਮਤ ਦੇਖ ਦਿਆਲ ਹੋਏ। ਕਈ ਵਾਰ ਸਾਧੂ ਗੁਰਮਤਿ ਦੇਖ ਕੇ ਦਿਆਲ ਹੁੰਦੇ ਨੇ ਤੇ ਕਈ ਵਾਰ ਦੁਰਮਤ ਦੇਖ ਕੇ ਵੀ ਦਿਆਲ ਹੋ ਜਾਂਦੇ ਨੇ। ਇਹ ਸਾਧ ਸੰਗਤ ਸਾਧੂ ਦੀ ਫਿਤਰਤ ਹੈ। ਭਾਈ ਗੁਰਦਾਸ ਜੀ ਕਹਿੰਦੇ, ਦੁਰਮਤ ਦੇਖ ਦਿਆਲ ਹੋਏ, ਉਸ ਨੂੰ ਦਿੱਤੋਨ ਤੋਤਾ। ਸਾਧੂ ਨੇ ਵੇਸਵਾ ਨੂੰ ਤੋਤਾ ਦਿੱਤਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅਮਰ ਵਾਕ ਨੇ, ਸੂਆ ਪੜ੍ਹਾਵਤ ਗਣਕਾ ਤਰੀ। ਤੋਤੇ ਨੂੰ ਪੜ੍ਹਾਉਂਦੇ ਹੋਏ ਗਣਕਾ ਵੀ ਤਰ ਗਈ, ਜਿਹਨੂੰ ਲੋਕ ਵੇਸਵਾ ਕਹਿੰਦੇ ਸਨ, ਨੀਚ ਕਹਿੰਦੇ ਸਨ। ਚੰਦ ਪਲ ਇੱਕ ਸਾਧ ਦੀ ਸੰਗਤ ਹੋਈ ਤੇ ਜੀਵਨ ਵਿੱਚ ਕਰਵਟਾਂ ਆ ਗਈਆਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਜਿੱਥੇ ਬ੍ਰਹਮ ਗਿਆਨੀਆਂ ਦਾ ਨਾਮ ਆਇਆ, ਮਾਰੂ ਮਹੱਲਾ ਨਾਵਾ, ਹਰ ਕੋ ਨਾਮ ਸਦਾ ਸੁਖਦਾਈ, ਜਾ ਕਉ ਸਿਮਰ ਅਜਾਮਲ ਉਧਰਿਓ, ਗਨਕਾ ਹੂ ਗਤ ਪਾਈ। ਉੱਥੇ ਗਣਕਾ ਦਾ ਵੀ ਬ੍ਰਹਮ ਗਿਆਨੀਆਂ ਦੇ ਵਿੱਚ ਨਾਮ ਆਇਆ। ਸਾਧ ਸੰਗਤ ਜੀ, ਸਾਧੂ ਦੀ ਸੰਗਤ ਜ਼ਿੰਦਗੀ ਬਦਲਦੀ, ਜੀਵਨ ਵਿੱਚ ਕਰਵਟਾਂ ਆਉਂਦੀਆਂ। ਸਾਧੂ ਦੀ ਸੰਗਤ ਪ੍ਰਬਲ ਹੈ। ਸਾਧੂ ਨੂੰ ਪੰਜਵਾਂ ਵੇਦ ਕਿਹਾ ਜਾਂਦਾ ਹੈ।